ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਤੁਹਾਨੂੰ ਸਭ ਤੋਂ ਵੱਡੀ ਖਬਰ ਦੇ ਦਈਏ, ਭਾਈ ਅੰਮ੍ਰਿਤਪਾਲ ਚੁੱਕਣਗੇ ਹੁਣ ਸਹੁੰ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ NIA ਨੇ ਦੇ ਦਿੱਤੀ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੱਕਣ ਦੀ ਇਜਾਜ਼ਤ। ਤੁਹਾਨੂੰ ਦੁਬਾਰੇ ਫੇਰ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਇੱਕ ਬੜਾ ਸਹੁੰ ਚੱਕਣ ਨੂੰ ਜਿਹੜਾ ਅੜਿੱਕਾ ਬਣਿਆ ਹੋਇਆ ਸੀ, ਹੁਣ ਉਸ ਨੂੰ ਲੈ ਕੇ ਜਿਹੜਾ ਕਲੀਅਰ ਹੋ ਗਿਆ ਕਿ NIA ਨੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੱਕਣ ਦੀ ਇਜਾਜ਼ਤ ਦੇ ਦਿੱਤੀ ਆ। ਭਾਈ ਅੰਮ੍ਰਿਤਪਾਲ ਸਿੰਘ ਜਲਦੀ ਚੁੱਕਣਗੇ ਹੁਣ ਸਹੁੰ। ਖਡੂਰ ਸਾਹਿਬ ਦੇ ਲੋਕਾਂ ਵੱਲੋਂ ਲੋਕ ਸਭਾ ਖਡੂਰ ਤੋਂ ਭਾਈ ਅੰਮ੍ਰਿਤਪਾਲ ਸਿੰਘ 4,04,430 ਵੋਟਾਂ ਹਾਸਲ ਕੀਤੀਆਂ ਸੀ। ਕਰੀਬ 2,97,720 ਵੋਟਾਂ ਦੇ ਫਰਕ ਦੇ ਨਾਲ ਜਿੱਤੇ ਸਨ। ਰਿਕਾਰਡ ਤੋੜ ਜਿਹੜਾ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਦੇ ਨਾਲ ਜਿੱਤੇ ਸਨ। ਹੁਣ ਇਸ ਸਮੇਂ ਭਾਈ ਅੰਮ੍ਰਿਤਪਾਲ ਸਿੰਘ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹਨ। ਤੇ ਇਸ ਤਰ੍ਹਾਂ ਦਾ ਇੱਕ ਹੋਰ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਹੁਣ NIA ਜਿਹੜੀ ਏਜੰਸੀ ਹੈਗੀ ਭਾਰਤ ਦੀ, ਇਹ ਸਭ ਤੋਂ ਵੱਡੀ ਜਿਹੜੀ ਖਬਰ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਹੁਣ ਚੁੱਕਣਗੇ ਸਹੁੰ। ਜਿਹੜਾ ਅੜਿੱਕਾ ਬਣਿਆ ਹੋਇਆ ਸੀ, ਵੱਖ-ਵੱਖ ਜਿਹੜਾ ਇਹ ਕਹਿ ਰਿਹਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਨਹੀਂ ਚੱਕਣ ਦਿੱਤੀ ਜਾਵੇਗੀ, ਉਹਨਾਂ ਦਾ ਸਮਾਂ ਖਰਾਬ ਕੀਤਾ ਜਾਵੇਗਾ, ਉਹਨਾਂ ਦੀ ਜਿਹੜੀ ਮੈਂਬਰਸ਼ਿਪ ਆ ਉਹ ਜਿਹੜੀ ਰੱਦ ਕੀਤੀ ਜਾਵੇਗੀ। ਇਸ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਬਿਆਨ ਆ ਰਹੇ ਸੀ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ, MP ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਦੀ ਮਿਲ ਚੁੱਕੀ ਆ ਹੁਣ ਮਨਜ਼ੂਰੀ। ਇਸ ਵੇਲੇ ਤੁਹਾਨੂੰ ਸਭ ਤੋਂ ਇੱਕ ਅਹਿਮ ਖਬਰ ਦੇ ਦਈਏ ਕਿ NIA ਨੇ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਦੀ ਜਿਹੜੀ ਉਹ ਇਜਾਜ਼ਤ ਦੇ ਦਿੱਤੀ ਆ। ਪਹਿਲਾਂ ਵੀ ਜਿਹੜੀਆਂ ਇਸ ਨੂੰ ਲੈ ਕੇ ਜਿਹੜਾ ਸਹੁੰ ਚੁੱਕਣ ਦੇ ਮਾਮਲੇ ਵਿੱਚ ਵੱਖ-ਵੱਖ ਜਥੇਬੰਦੀਆਂ, ਜਥੇਦਾਰ ਤੇ ਹੋਰ ਮੰਨ ਲਓ ਕਈ ਆਗੂਆਂ ਵੱਲੋਂ ਜਿਹੜਾ ਸਰਕਾਰਾਂ ਦਾ ਵੀ ਜਿਹੜਾ ਵਿਰੋਧ ਕੀਤਾ ਜਾਂਦਾ ਸੀ, ਚਾਹੇ ਉਹ ਸੂਬਾ ਸਰਕਾਰ ਹੋਵੇ, ਚਾਹੇ ਉਹ ਭਾਰਤ ਸਰਕਾਰ ਹੋਵੇ, ਤੇ ਚਾਹੇ ਜਾਂ ਆਪਾਂ ਇਹ ਕਹਿ ਲਈਏ ਕਿ ਵੱਖ-ਵੱਖ ਲੋਕਾਂ ਦਾ ਪ੍ਰਤੀਕਿਰਿਆਵਾਂ ਆ ਰਹੀਆਂ ਸੀ ਕਿ ਏਜੰਸੀਆਂ ਦਾ ਚਾਲ ਹੋ ਸਕਦੀ ਆ, ਜਾਂ ਭਾਈ ਜਿਵੇਂ ਹੁਣ ਪਿਛਲੇ ਦਿਨੀਂ ਰਵਨੀਤ ਬਿੱਟੂ ਨੇ ਬਿਆਨ ਦਿੱਤਾ ਸੀ ਕਿ ਇਹਦੇ ਜਿਹੜੇ ਡਿਬਰੂਗੜ੍ਹ ਜੇਲ੍ਹ ਤੋਂ ਬਾਅਦ ਹੋਰ ਜੇਲ੍ਹ ਦੇ ਵਿੱਚ ਵੀ ਤਿਆਰੀ ਹੋ ਸਕਦੀ ਆ। ਪਰ ਇਹ ਸਾਰੇ ਸ਼ੰਕੇ ਹੁਣ ਦੂਰ ਹੋ ਗਏ ਹਨ, ਕਿਉਂਕਿ ਇਸ ਸਮੇਂ NIA ਨੇ ਜਿਹੜੀ ਇੱਕ ਜਿਹੜੀ ਸਭ ਤੋਂ ਵੱਡੀ ਮਨਜ਼ੂਰੀ ਦੇ ਦਿੱਤੀ ਆ। ਭਾਈ ਅੰਮ੍ਰਿਤਪਾਲ ਸਿੰਘ ਹੁਣ ਜੇਲ੍ਹ ਦੇ ਵਿੱਚੋਂ ਜਲਦੀ ਬਾਹਰ ਆਉਣਗੇ। ਬਾਹਰ ਆ ਕੇ ਹੁਣ ਕਿੱਥੇ ਸਹੁੰ ਚੁੱਕਦੇ ਨੇ, ਇਹ ਤਾਂ ਆਉਣ ਵਾਲਾ ਦੱਸੂਗਾ ਸਮਾਂ। ਪਰ ਹੁਣ ਆਪਾਂ ਦੱਸ ਦਈਏ ਤੁਹਾਨੂੰ ਕਿ ਅਸਾਮ ਦੇ ਵਿੱਚ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਬੰਦ ਨੇ। ਹੁਣ ਜਿਹੜਾ ਸਭ ਤੋਂ ਵੱਡੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਨਜ਼ੂਰੀ ਮਿਲ ਚੁੱਕੀ ਆ। ਸਭ ਤੋਂ ਵੱਡੀ ਜਿਹੜੀ ਇਜਾਜ਼ਤ ਆ NIA ਨੇ ਜਿਹੜੀ ਦੇ ਦਿੱਤੀ ਆ, ਕਿਉਂਕਿ ਇਹ ਇੱਕ ਲੋਕ ਅਧਿਕਾਰ ਦੇ ਖੇਤਰ ਵਿੱਚ ਵੀ ਆਉਂਦਾ। ਆਪਾਂ ਬਾਰ-ਬਾਰ ਉਹੀ ਗੱਲਾਂ ਰਿਪੀਟ ਕਰਦੇ ਹਾਂ ਕਿ ਇੱਕ ਪਾਸੇ ਜਿਹੜਾ ਬੰਦਾ, ਜਿਹੜਾ ਕੋਈ ਵੀ ਆ, ਸੰਵਿਧਾਨ ਦੀ ਧਾਰਾ ਦੇ ਵਿੱਚ ਰਹਿ ਕੇ, ਮੁੱਖ ਧਾਰਾ ਦੇ ਵਿੱਚ ਜਿਹੜੇ ਰਹਿ ਕੇ ਵੋਟਾਂ ਲੜ ਸਕਦਾ, ਸੀਟਾਂ ਜਿਹੜਾ ਉਹ ਰਿਕਾਰਡ ਤੋੜ ਜਿਹੜਾ ਵੋਟਾਂ ਵੀ ਜਿੱਤ ਸਕਦਾ। ਲੋਕਤੰਤਰ ਦਾ ਆਪਾਂ ਕਿਤੇ ਨਾ ਕਿਤੇ ਕਹਿੰਦੇ ਸੀ ਕਿ ਇਹ ਘਾਣ ਹੋਇਆਗਾ, ਸਰਕਾਰ ਵੱਲੋਂ ਕੀਤਾ ਗਿਆਗਾ ਤੇ ਵੱਖ-ਵੱਖ ਲੋਕਾਂ ਦੇ ਵਿਚਾਰ ਸੀ ਕਿ ਇਹ ਸਰੇਆਮ ਜਿਹੜਾ ਸਿੱਖਾਂ ਦੇ ਨਾਲ ਧੱਕਾ ਕੀਤਾ ਜਾ ਰਿਹਾਗਾ। ਤੇ ਹੁਣ ਇਸ ਨੂੰ ਲੈ ਕੇ ਅਹਿਮ ਤੇ ਬਹੁਤ ਵੱਡੀ ਆਪਾਂ ਕਹਿ ਦਈਏ ਇਸ ਨੂੰ ਖਬਰ ਆ, ਕਿਉਂਕਿ NIA ਨੇ ਹੁਣ ਜਿਹੜੀ ਉਹਦੀ ਇਜਾਜ਼ਤ ਦੇ ਦਿੱਤੀ ਆ ਕਿ ਜਾਣੀ ਕਿ ਮਨਜ਼ੂਰੀ ਮਿਲ ਚੁੱਕੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ। ਹੁਣ ਇਹ ਸਹੁੰ ਚੁੱਕਣ ਦਾ ਜਿਹੜੀ ਸਮਾਂ ਜਾਂ ਤਰੀਕ ਕਿਸ ਟਾਈਮ ਆਉਂਦੀ ਆ, ਅੱਜ ਆਉਂਦੀ ਆ ਜਾਂ ਸਵੇਰੇ ਆਉਂਦੀ ਆ, ਆਉਣ ਵਾਲੇ ਇੱਕ ਅੱਧੇ ਦਿਨ ਦੇ ਵਿੱਚ ਇਹ ਸਾਰਾ ਕਲੀਅਰ ਹੋ ਜਾਵੇਗਾ। ਤੇ ਪਹਿਲਾਂ ਵੀ ਵਕੀਲ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਜੁਲਾਈ ਦੇ ਪਹਿਲੇ ਹਫ਼ਤੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਸਹੁੰ ਚੁੱਕ ਸਮਾਗਮ ਹੋ ਸਕਦਾ ਗਾ। ਅਸੀਂ ਵੀ ਇਹ ਗੱਲ ਕਹੀ ਸੀ, ਪਰ ਲੋਕਾਂ ਵੱਲੋਂ ਵਾਰ-ਵਾਰ ਕਿਹਾ ਗਿਆ ਸੀ ਕਿ ਤੁਸੀਂ ਜਿਹੜੀਆਂ ਖਬਰਾਂ ਨੇ ਇਹਨਾਂ ਨੂੰ ਕਦੇ ਅੱਜ ਕਹਿ ਦਿੰਦੇ ਹੋ, ਕਦੇ 24 ਤਰੀਕ ਨੂੰ ਕਹਿ ਦਿੰਦੇ ਹੋ, ਕਦੇ 25 ਨੂੰ ਕਹਿ ਦਿੰਦੇ ਆ। ਜਿਸ ਤਰ੍ਹਾਂ ਸਰਕਾਰਾਂ ਵੱਲੋਂ ਜਿਹੜੀਆਂ ਖਬਰਾਂ ਆਉਂਦੀਆਂ ਨੇ ਜਾਂ ਉਹਨਾਂ ਵੱਲੋਂ ਜਿਹੜੀ ਚੀਜ਼ ਦਿੱਤੀ ਜਾਂਦੀ ਆ, ਉਹੀ ਅਸੀਂ ਤੁਹਾਡੇ ਤੱਕ ਜਿਹੜੀ ਪਹੁੰਚਾਉਣ ਦੀ ਅਸੀਂ ਖੇਚਲ ਕਰਦੇ ਹਾਂ, ਲੋਕਾਂ ਨੂੰ ਦੱਸਣ ਦੀ ਖੇਚਲ ਕਰਦੇ ਹਾਂ ਕਿ ਭਾਈ ਹੁਣ ਅੰਮ੍ਰਿਤਪਾਲ ਸਿੰਘ ਇਸ ਤਰੀਕ ਨੂੰ ਸਹੁੰ ਚੁੱਕਣਗੇ, ਹੁਣ ਇਸ ਤਰੀਕ ਨੂੰ। ਪਰ ਇਸ ਵੇਲੇ ਤੁਹਾਨੂੰ ਸਭ ਤੋਂ ਵੱਡੀ ਖਬਰ ਜਿਹੜੀ ਹੈਗੀ ਆ ਕਿ NIA ਨੇ ਜਿਹੜੀ ਉਹ ਹੁਣ ਮਨਜ਼ੂਰੀ ਮਿਲ ਚੁੱਕੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਦੀ। ਹੁਣ ਸਹੁੰ ਕਿੱਥੇ ਚੁੱਕਦੇ ਆ, ਸੰਸਦ ਦੇ ਵਿੱਚ ਚੁੱਕਦੇ ਆ ਜਾਂ ਕਿਤੇ ਹੋਰ ਚੁੱਕਦੇ ਆ, ਇਹ ਤਾਂ ਆਉਣ ਵਾਲੀ ਤਰੀਕ ਯਾਨੀ ਕਿ ਜਾਂ ਕੱਲ੍ਹ ਦਾ ਜਿਹੜਾ ਟਾਈਮ ਆ, ਉਹ ਕੱਲ੍ਹ ਨੂੰ ਜਿਹੜਾ ਜਾਂ ਅੱਜ ਸ਼ਾਮ ਤੱਕ ਜਿਹੜਾ ਸਾਰਾ ਕਲੀਅਰ ਹੋ ਜਾਵੇਗਾ। ਇਸ ਵੇਲੇ ਦੀ ਵੱਡੀ ਖਬਰ ਆ ਤੇ ਇਸ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਤੁਸੀਂ ਸ਼ੇਅਰ ਕਰੋ, ਕਮੈਂਟ ਲਿਖੋ ਤੇ ਤੁਹਾਨੂੰ ਸਾਰਿਆਂ ਨੂੰ ਜਿਹੜੀਆਂ ਕਹਿ ਦਈਏ ਕਿ ਸਿੱਖ ਕੌਮ ਨੂੰ ਮੁਬਾਰਕ ਹੋਣ। ਤੁਹਾਨੂੰ ਜਿੰਨੇ ਵੀ ਸੰਗਤ ਇਸ Punjabi Virsa TV ਦੇ ਨਾਲ ਜੁੜੇ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਉਹ ਲਗਾਤਾਰ ਜਿਹੜੇ ਤੁਸੀਂ ਵੀ ਸਾਡੇ ਨਾਲ ਬਣੇ ਰਹਿੰਦੇ ਹੋ, ਤੁਸੀਂ ਵੀ ਆਪਣੇ ਕੀਮਤੀ ਟਾਈਮ ਕੱਢ ਕੇ ਕਮੈਂਟ ਲਿਖਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਆਪਣੀ ਰਾਏ ਦਿੰਦੇ ਹੋ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਸਾਰੇ ਪੰਥ ਦਾ ਜਿਹੜਾ ਹੈਗਾ ਇਹ ਇੱਕ ਬਹੁਤ ਵੱਡਾ ਜਿਹੜਾ ਫੈਸਲਾ ਸੀ। ਪੰਥ ਨੇ ਵੋਟਾਂ ਪਾ ਕੇ ਜਦੋਂ ਜਿਤਾ ਦਿੱਤਾ ਸੀ ਭਾਈ ਅੰਮ੍ਰਿਤਪਾਲ ਸਿੰਘ ਨੂੰ, ਕਿਉਂਕਿ ਜੇ ਆਪਾਂ ਨੂੰ ਲੱਗਦਾ ਸੀ ਕਿ ਜਦੋਂ ਕਿ 12 MP ਸਹੁੰ ਚੁੱਕ ਸਕਦੇ ਨੇ ਤੇ 13ਵਾਂ MP ਜਿਸ ਨੇ ਸਭ ਤੋਂ ਵੱਧ ਵੋਟਾਂ ਲਈਆਂ ਹੋਣ, ਪਰ ਉਹਦੇ ਲਈ ਸਰਕਾਰਾਂ ਅੜਿੱਕਾਂ ਕਿਉਂ ਬਣੀਆਂ ਹੋਈਆਂ ਨੇ? ਇਸ ਗੱਲ ਨੂੰ ਲੈ ਕੇ ਬਹੁਤ ਵੱਡਾ ਜਿਹੜਾ 4 ਜੂਨ ਤੋਂ ਲੈ ਕੇ ਜਦੋਂ ਵੋਟਾਂ ਤੋਂ ਬਾਅਦ ਜਿਹੜਾ ਹੁਣ ਪਿਛਲੇ ਕਈ ਦਿਨਾਂ ਤੋਂ ਲੈ ਕੇ ਤਾਂ ਜ਼ਿਆਦਾ ਜਿਹੜੀ ਚਰਚਾ ਛਿੜੀ ਹੋਈ ਸੀ। ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।